ਅਕਾਲੀ ਦਲ। ਜਿੰਦਾਬਾਦ।
ਦੋਸਤੋ, ਅਸੀਂ ਇਸ ਟਾਈਮ ਨਾ ਮਹਿੰਦਰ ਸਿੰਘ ਕੇਪੀ, ਜਿਹੜੇ ਕਿ ਕਾਂਗਰਸ ਪਾਰਟੀ ਦੇ ਸੀਗੇ, ਹੁਣ ਅਕਾਲੀ ਦਲ 'ਚ ਅੱਜ ਸ਼ਾਮਲ ਹੋ ਗਏ ਤੇ ਅੱਜ ਉਹਨਾਂ ਨੇ ਕਾਂਗਰਸ ਦਾ ਝੰਡੇ ਦੇ ਹਾਲਾਤ ਕੀ ਬਣਾਤੇ ਹੈ, ਇਹ ਉਹਨਾਂ ਦੇ ਘਰ ਦੇ ਗ੍ਰਹਿ ਵਿਖੇ ਦੀਆਂ ਤਸਵੀਰਾਂ ਨੇ। ਯਾਨੀ ਕਿ ਅੱਜ ਉਸ ਝੰਡੇ ਦਾ ਕਿੱਡਾ ਅਪਮਾਨ ਕੀਤਾ ਜਾ ਰਿਹਾ ਹੈ, ਜਿਸ ਝੰਡੇ ਥੱਲੇ ਇਹ ਪੰਜਾਬ ਦੇ ਵਿੱਚ ਮੰਤਰੀ ਬਣੇ, ਮੰਤਰੀਆਂ ਦੇ ਬਾਅਦ ਇਹ ਸਾਂਸਦ ਬਣੇ ਤੇ ਅੱਜ ਜਦੋਂ ਇਹ ਅਕਾਲੀ ਦਲ 'ਚ ਸ਼ਾਮਲ ਹੋਏ ਤੇ ਅਕਾਲੀ ਦਲ 'ਚ ਸ਼ਾਮਲ ਹੋਣ ਤੋਂ ਬਾਅਦ ਜਿੰਦੀ ਛਤਰ ਛਾਇਆ 'ਚ ਇਹਨਾਂ ਨੇ ਇਹ ਸਰਪ੍ਰਸਤੀ ਰੱਖੀ ਤੇ ਅੱਜ ਉਸ ਦਾ ਅਨਾਦਰ ਕਿਸ ਤਰ੍ਹਾਂ ਕਰ ਰਹੇ ਨੇ, ਇਹ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ।
ਅਕਾਲੀ ਦਲ। ਜਿੰਦਾਬਾਦ।
ਦੋਸਤੋ, ਅਸੀਂ ਇਸ ਟਾਈਮ ਨਾ ਮਹਿੰਦਰ ਸਿੰਘ ਕੇਪੀ, ਜਿਹੜੇ ਕਿ ਕਾਂਗਰਸ ਪਾਰਟੀ ਦੇ ਸੀਗੇ, ਹੁਣ ਅਕਾਲੀ ਦਲ 'ਚ ਅੱਜ ਸ਼ਾਮਲ ਹੋ ਗਏ ਤੇ ਅੱਜ ਉਹਨਾਂ ਨੇ ਕਾਂਗਰਸ ਦਾ ਝੰਡੇ ਦੇ ਹਾਲਾਤ ਕੀ ਬਣਾਤੇ ਹੈ, ਇਹ ਉਹਨਾਂ ਦੇ ਘਰ ਦੇ ਗ੍ਰਹਿ ਵਿਖੇ ਦੀਆਂ ਤਸਵੀਰਾਂ ਨੇ। ਯਾਨੀ ਕਿ ਅੱਜ ਉਸ ਝੰਡੇ ਦਾ ਕਿੱਡਾ ਅਪਮਾਨ ਕੀਤਾ ਜਾ ਰਿਹਾ ਹੈ, ਜਿਸ ਝੰਡੇ ਥੱਲੇ ਇਹ ਪੰਜਾਬ ਦੇ ਵਿੱਚ ਮੰਤਰੀ ਬਣੇ, ਮੰਤਰੀਆਂ ਦੇ ਬਾਅਦ ਇਹ ਸਾਂਸਦ ਬਣੇ ਤੇ ਅੱਜ ਜਦੋਂ ਇਹ ਅਕਾਲੀ ਦਲ 'ਚ ਸ਼ਾਮਲ ਹੋਏ ਤੇ ਅਕਾਲੀ ਦਲ 'ਚ ਸ਼ਾਮਲ ਹੋਣ ਤੋਂ ਬਾਅਦ ਜਿੰਦੀ ਛਤਰ ਛਾਇਆ 'ਚ ਇਹਨਾਂ ਨੇ ਇਹ ਸਰਪ੍ਰਸਤੀ ਰੱਖੀ ਤੇ ਅੱਜ ਉਸ ਦਾ ਅਨਾਦਰ ਕਿਸ ਤਰ੍ਹਾਂ ਕਰ ਰਹੇ ਨੇ, ਇਹ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ।